ਦਰਜਨਾਂ ਕੁ ਖਿਡਾਰੀ ਨੇ ਜਿਹੜੇ ਨਾਮੀ ਖਿਡਾਰੀ ਨੇ, ਜਿਹਨਾਂ ਨੂੰ ਆਪਾਂ ਗੱਲ ਕੀਤੀ, ਕਈ ਵਾਰੀ ਮੈਂ ਗੱਲ ਕੀਤੀ ਵੀ ਇਹ ਮਰੇ ਨੇ, ਸੈਂਕੜੇ ਮਰ ਗਏ।
ਤੁਹਾਡੇ ਕੋਲੇ ਪ੍ਰੂਫ ਹੈ ਜੇ?
ਮੈਨੂੰ ਲੋਕ ਫੋਨ ਕਰ ਰਹੇ ਨੇ।
ਨਹੀਂ, ਤੁਹਾਨੂੰ ਪ੍ਰੂਫ ਕੋਈ ਹੈ ਪੁਖਤਾ ਵੀ ਜਿਹਦੇ 'ਚ ਕਹਿ ਸਕੋ?
ਹਾਂ, ਮੈਂ ਪਿੰਡਾਂ ਦੇ ਨਾਂ ਲੈ ਕੇ ਦੱਸਣ ਨੂੰ ਤਿਆਰ ਹਾਂ।
ਤੁਸੀਂ ਬਿੱਟੂ ਦੁਗਾਲ ਦਾ ਨਾਂ ਲਿਆ, ਸੁਖਮਨ ਚੋਹਲੇ ਦਾ ਨਾਂ ਲਿਆ, ਤੁਹਾਡੇ ਕੋਲੇ ਕੋਈ ਵੱਡੇ ਸਬੂਤ ਹੈਗੇ ਨੇ ਜਿਹ 'ਚ ਕਹਿ ਸਕੋ ਵੀ ਉਹ ਇਸ ਕਰਕੇ ਮਰੇ ਆ?
ਹਾਂ, ਹੁਣ ਉਹ ਵੀ ਆਪਾਂ ਗੱਲ ਕਰਾਂਗੇ। ਤੁਹਾਨੂੰ ਮੈਂ ਤੋਂ ਇਲਾਵਾ ਪਹਿਲਾਂ ਗੱਲ ਮੈਂ ਪੂਰੀ ਕਰ ਲਾਂ।
ਹੂੰ ਹੂੰ
ਜਦੋਂ ਮੇਰੀ ਇੰਟਰਵਿਊ ਆਈ, ਮੈਨੂੰ ਲੋਕਾਂ ਨੇ ਫੋਨ ਕੀਤੇ, ਕਹਿੰਦੇ ਬਾਈ ਸਾਡੇ ਪਿੰਡ ਵੀ ਮੁੰਡਾ kabaddi ਖੇਡਣ ਵਾਲਾ ਮਰਿਆ, ਸਾਡੇ ਪਿੰਡ ਵੀ ਮਰਿਆ, ਸਾਡੇ ਦੋ ਮਰੇ ਆ, ਸਾਡੇ ਇੱਕ ਮਰਿਆ, ਜਿਹੜੇ ਹਲੇ ਉੱਠ ਰਹੇ ਸੀ।
ਜਿਨ੍ਹਾਂ ਦੀ ਪਹਿਚਾਣ ਘੱਟ ਸੀ,
ਕੋਈ 50 ਕਿਲੋ ਖੇਡਣਾ ਸ਼ੁਰੂ ਕੀਤਾ, ਅਸਲ ਦੇ ਵਿੱਚ ਕੋਈ 40-50 ਕਿਲੋ ਤੋਂ ਖੇਡਣਾ ਸ਼ੁਰੂ ਕਰਦੇ, 60-70 ਵਾਲੇ ਉਹ ਬਹੁਤ ਜ਼ਿਆਦਾ ਵਰਤ ਰਹੇ ਆ। ਪਤਾ ਹੀ ਨਹੀਂ ਹੁੰਦਾ, ਨਾ ਸਮਝ ਆ ਵੀ ਇਹਨੂੰ ਵਾਸ਼ ਕਿਵੇਂ ਕਰਨਾ ਹੈ, ਕਿੰਨਾ ਲਾਉਣਾ, ਕਿੰਨਾ ਨਹੀਂ ਲਾਉਣਾ।
ਵਜਨੀ kabaddi ਵਾਲੇ।
ਹਾਂ, ਹੁਣ ਗੱਲ ਬਿੱਟੂ ਸਿੰਘ ਇੱਥੇ ਆ ਜਾਂਦੇ। ਤੁਸੀਂ ਗੱਲ ਕੀਤੀ ਕਿ ਯਾਰ ਤੂੰ ਨਾਂ ਲਿਆ।
ਹੂੰ
ਸਾਡੇ ਨਾ ਇੱਕ ਲੋਕਾਂ ਦੀ ਫਿਤਰਤ ਆ। ਫਿਤਰਤ ਕੀ ਹੈ? ਜਿਹੜਾ ਬੰਦਾ ਮਰ ਗਿਆ ਉਹਨੂੰ ਰੱਬ ਬਣਾ ਦਿੰਦੇ ਆ। ਬੰਦਾ ਮਰਿਆ ਕਿਉਂ ਆ? ਜੇ ਤੁਸੀਂ ਉਹਦੇ ਕਾਰਨ ਨਹੀਂ ਲੱਭੋਗੇ, ਉਹਦੀ ਪੜਚੋਲ ਨਹੀਂ ਕਰੋਗੇ, ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਬਿਮਾਰੀ ਨੂੰ ਠੱਲ ਨਹੀਂ ਪਾ ਸਕੋਗੇ। ਪਲੇਗ ਨਾਲ ਲੋਕ ਇੱਥੇ ਮਰੇ, ਇਲਾਜ ਲੱਭਿਆ ਗਿਆ ਨਾ।
ਹੂੰ ਜੀ
ਕੈਂਸਰ ਨਾਲ ਅੱਜ ਲੋਕ ਮਰਦੇ ਆ, ਤਾਂ ਸਾਇੰਟਿਸਟ ਨੇ ਜਿਹੜੇ ਉਹਦਾ ਇਲਾਜ ਲੱਭ ਰਹੇ ਆ ਨਾ ਵੀ ਟੀਕਾ ਕੋਈ ਬਣਾਇਆ ਜਾਵੇ, ਕੋਈ ਵੈਕਸੀਨ ਬਣਾਈ ਜਾਵੇ।
ਜੀ
ਹਰ ਬਿਮਾਰੀ ਦਾ ਇੱਕ ਇਲਾਜ ਲੱਭਣ ਦੀ ਕੋਸ਼ਿਸ਼ ਹੈ। ਸਾਡੇ ਐਡੇ ਐਡੇ ਮੁੰਡੇ ਮਰ ਗਏ, ਐਡੇ ਐਡੇ ਜ਼ਬਰਦਸਤ ਮਤਲਬ ਕਿ ਮੁੰਡੇ ਮਾਰੇ ਗਏ ਪੰਜਾਬ ਦੇ kabaddi ਦੇ ਵਿੱਚ। ਅਸੀਂ ਉਹਨੂੰ ਉਹਦੇ ਕਾਰਨ ਲੱਭਣ ਦੀ ਬਜਾਏ ਵੀ ਯਾਰ ਮਰੇ ਕਿਉਂ, ਅਸੀਂ ਮਿੱਟੀ ਪਾਤੀ ਜਾਂ ਰੱਬ ਬਣਾ ਕੇ ਪੂਜਣ ਲੱਗ ਗਏ ਜਾਂ ਬੁੱਤ ਲਾਤੇ।
ਹੂੰ
ਜਦੋਂ ਤੁਸੀਂ ਉਹਦਾ ਕਾਰਨ ਨਹੀਂ ਲੱਭੋਗੇ ਤਾਂ ਉਹ ਅੱਗੇ ਰੁਕਣੀ ਨਹੀਂ। ਮੈਂ ਗੱਲ ਇਹ ਕਰ ਰਿਹਾ ਸੀ। ਗੱਲ ਹੁਣ ਚਲੋ ਮੈਂ ਬੜਾ ਮੈਨੂੰ ਉਸ ਤੋਂ ਬਾਅਦ ਇਸ ਤਰ੍ਹਾਂ ਤਰੀਕੇ ਨਾਲ ਇਹਨਾਂ ਨੇ ਅਸਲ ਦੇ ਵਿੱਚ ਪਤਾ ਕੀ ਹੋ ਰਿਹਾ? ਅਸਲ ਦੇ ਵਿੱਚ ਬਿੱਟੂ ਇਹ ਨਾ ਇੱਕ ਸਿੰਪਥੀ ਲੈ ਰਹੇ ਆ ਮਰਨ ਵਾਲੇ ਬੰਦੇ ਦੀ, ਵੀ ਹਾਂ ਲੱਖੇ ਨੇ ਸੁਖਮਨ ਬਾਰੇ ਬੋਲਤਾ, ਲੱਖੇ ਨੇ ਬਿੱਟੂ ਬਾਰੇ ਬੋਲਤਾ, ਉਹ ਤਾਂ ਬਹੁਤ ਵੱਡੇ ਖਿਡਾਰੀ ਸੀ kabaddi ਦੇ। ਮੈਂ ਮੰਨਦਾ ਬਹੁਤ ਵੱਡੇ ਖਿਡਾਰੀ ਸੀ, ਪਰ ਮੈਂ ਇਹਨਾਂ ਨੂੰ ਹੋਰ ਚੈਲੰਜ ਕਰਦਾ, ਤੁਸੀਂ ਦਰਬਾਰ ਸਾਹਿਬ ਆ ਕੇ ਇਹ ਸਹੁੰ ਪਾ ਦਿਓ ਜਾਂ ਇਹ ਦੱਸ ਦਿਓ ਵੀ ਇਹ ਜਿੰਨੇ ਮੈਂ ਨਾਂ ਲਏ ਆ ਇਹ ਕੁਦਰਤੀ ਮੌਤ ਮਰੇ ਆ, ਐਕਸੀਡੈਂਟ 'ਚ ਮਰੇ ਆ, ਇਹਨਾਂ ਦੇ ਮਰਨ ਦਾ ਕਾਰਨ ਕੀ ਆ?
ਜੀ
ਹੈ ਕਿਸੇ 'ਚ ਇੰਨੀ ਹਿੰਮਤ ਵੀ ਇਹ ਮੇਰੇ ਚੈਲੰਜ ਨੂੰ ਕਬੂਲ ਕਰ ਲੈਣ, ਦੱਸ ਦੇਣ ਵੀ ਮਰੇ ਕਿਉਂ ਆ? ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ, ਪਰ ਮੈਂ ਅੱਜ ਕਰੂੰਗਾ, ਕਿਉਂਕਿ ਮੈਂ ਦੱਸਤਾ ਵੀ ਦੁਨੀਆ ਚਾਹੇ ਸਾਰੀ ਟੁੱਟ ਜੇ, ਮੈਂ ਸੱਚ ਹੀ ਬੋਲਣਾ। ਮੈਂ ਨਹੀਂ ਚਾਹੁੰਦਾ ਕਿ ਅਸੀਂ ਕਿਸੇ ਵਜ੍ਹਾ ਕਰਕੇ ਸਾਡਾ ਕੋਈ ਨੌਜਵਾਨ ਮਰਿਆ ਤੇ ਅਸੀਂ ਉਹ ਗੱਲ ਹੀ ਦੱਬ ਲਗੇ ਤੇ ਗਾਂਹ ਲੈ ਕੇ। ਹੁਣ ਬਿੱਟੂ ਦੀ ਗੱਲ ਆਈ ਹੈ, ਬਿੱਟੂ ਦੀ ਗੱਲ ਮੈਂ ਖੋਲ੍ਹ ਕੇ ਕਰਨ ਲੱਗਿਆ।
ਜੀ ਜੀ
ਬਿੱਟੂ ਮੇਰਾ ਬੜਾ ਅਜੀਜ਼ ਮਿੱਤਰ ਸੀ।
ਬਿਲਕੁਲ।
ਅਸੀਂ DAV college ਵੀ ਇਕੱਠੇ ਰਹੇ ਹਾਂ, ਇਕੱਠੇ ਖੇਡੇ ਵੀ ਹਾਂ ਅਸੀਂ।
ਹੂੰ ਹੂੰ
ਮੈਂ ਬਿੱਟੂ ਦੇ ਘਰੇ ਵੀ ਰਿਹਾ।
ਉਹ ਪਰਚਾ ਹੋ ਗਿਆ ਸੀਗਾ ਮੇਰੇ ਤੇ, ਪੁਲਿਸ ਮੈਨੂੰ ਭਾਲਦੀ ਸੀ। ਮੈਂ 20-25 ਦਿਨ ਲਗਾਤਾਰ ਬਿੱਟੂ ਦੇ ਘਰੇ ਵੀ ਰਿਹਾ।
ਤੁਹਾਡੇ ਤੇ ਲਾਂਭਾ ਵੀ ਹੈ, ਕਹਿੰਦੇ ਨਮਕ ਹਰਾਮ ਕੀਤਾ ਤੁਸੀਂ ਬਿੱਟੂ ਨੂੰ ਬਦਨਾਮ ਕਰਕੇ।
ਨਹੀਂ, ਉਹ ਕਹਿੰਦੇ ਨਾ ਮੈਂ ਬਿੱਟੂ ਦੇ ਘਰੇ ਨਮਕ ਖਾਧਾ ਹੈ, ਮੈਂ ਰੋਟੀ ਖਾਧੀ ਹੈ ਬਿੱਟੂ ਦੇ ਘਰੇ। ਮੈਂ ਉਹਨੂੰ ਦੱਸਣ ਲੱਗਿਆ ਗੱਲ, ਇਹ ਫਿਰ ਗੱਲ ਬਦਨਾਮ ਤੇ ਆ ਜਾਂਦੀ ਹੈ। ਮੈਂ ਉਹ ਬੰਦਾ, ਵਾਹਦ ਬੰਦਾ, ਉਹਦੇ ਪਰਿਵਾਰ ਨੂੰ ਪੁੱਛ ਲਓ ਕਦੇ ਜਾ ਕੇ ਸਹੁੰ ਪਵਾ ਕੇ ਗੱਲ ਵੀ ਮੈਂ ਬਿੱਟੂ ਨਾਲ ਲੜਦਾ ਰਿਹਾ ਕਿ ਨਹੀਂ ਲੜਦਾ ਰਿਹਾ, ਵੀ ਬਿੱਟੂ ਇਹ ਕੰਮ ਨਾ ਕਰ।
ਤੁਸੀਂ ਉਦੋਂ ਰੋਕਦੇ ਸੀ?
ਮੈਂ 20-25 ਦਿਨ ਉਹਦੇ ਪਿੰਡ ਰਿਹਾ ਔਰ ਉੱਥੋਂ ਬਿੱਟੂ ਗਰਾਊਂਡ ਪ੍ਰੈਕਟਿਸ ਕਰਨ ਜਾਂਦਾ ਤੇ ਟੀਕਾ ਲਾ ਕੇ ਜਾਂਦਾ, ਇਹ ਫਿਰ ਇਹਨਾਂ ਨੂੰ ਮਿਰਚਾਂ ਲੱਗਣੀਆਂ। ਬਿੱਟੂ ਨੂੰ ਮੈਂ ਰੋਕਿਆ, ਬਿੱਟੂ ਦੇ ਪਰਿਵਾਰ ਨੂੰ ਵੀ ਕਿਹਾ ਵੀ ਇਹਨੂੰ ਗਲਤ, ਮੈਂ ਕਿਹਾ ਬਿੱਟੂ ਮਾਰਿਆ ਜਾਏਗਾ, ਕੰਮ 'ਚ ਨਾ ਪੈ। ਦੂਜੀ ਗੱਲ ਹੋਰ ਸੁਣ ਲਓ, ਹੁਣ ਗੱਲਾਂ ਚੱਲ ਪਈਆਂ ਤਾਂ ਹੁਣ ਬਹੁਤ ਕੁਝ ਪਿਆ ਮੇਰੇ ਕੋਲ ਤਾਂ, ਆਹ ਭਰੀ ਬੈਠਾ ਮੈਂ, ਆਹ ਭਰੀ ਬੈਠਾ, ਬੜਾ ਕੁਛ ਹੈ ਮੇਰੇ ਕੋਲੇ, ਪਰ ਮੈਂ ਬੋਲਣਾ ਨਹੀਂ ਚਾਹੁੰਦਾ, ਹਟਦੇ ਨਹੀਂ।
ਹੂੰ। ਅੱਛਾ।
ਇਹ kabaddi ਨੂੰ ਬਚਾਉਣ ਦੀ ਬਜਾਏ ਹੋਰ ਪਾਸੇ ਕਹਾਣੀ ਲਈ ਜਾਂਦੇ ਆ।
ਹੂੰ।
ਲੱਖਾ ਗਾਜੀਪੁਰੀਆ ਗੁਲਜ਼ਾਰੀ ਮੂਣਕ ਨੂੰ ਜੋਗੀ ਨੂੰ ਫੋਨ ਕਰਾ, ਜੋਗੀ ਦੇ ਦੇਣੇ ਵਾਲਿਆਂ ਨੂੰ,
ਹੂੰ।
ਉੱਥੇ ਖੂਹ ਖਾ ਵਾਲੇ ਵੱਜਦੇ ਆ ਕੋਈ ਬਾਹਰ, ਪਤਾ ਨਹੀਂ ਵੈਨਕੂਵਰ, ਪਤਾ ਨਹੀਂ ਕਿੱਥੇ, ਕੈਨੇਡਾ ਰਹਿੰਦੇ ਆ।
ਅੱਛਾ। ਹੂੰ।
ਉੱਥੇ ਉਹ ਕਹਿੰਦੇ ਬਿੱਟੂ ਮਰ ਜੂ, ਇਹਨੂੰ ਬਚਾ ਲਓ। ਗੁਲਜ਼ਾਰੀ ਬਿੱਟੂ ਦੇ ਘਰੇ ਗੱਲ ਕਰਦਾ, ਬਿੱਟੂ ਗੁਲਜ਼ਾਰੀ ਨਾਲ ਲੜਦਾ ਤੇ ਬਿੱਟੂ ਗੁਲਜ਼ਾਰੀ ਨਾਲ ਕਈ ਮਹੀਨੇ ਬੋਲਦਾ ਨਹੀਂ।
ਇਸੇ ਗੱਲ ਪਿੱਛੇ।
ਹਾਂ, ਮੈਂ ਗੁਲਜ਼ਾਰੀ ਨੂੰ ਫੋਨ ਕੀਤਾ ਸੀ, ਮੈਂ ਗੁਲਜ਼ਾਰੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਇਹ ਸਾਡੀ ਮਾਂ ਖੇਡ ਹੈ, ਪਹਿਲੀ ਗੱਲ ਤਾਂ ਮਾਂ ਖੇਡ ਕਹਿਣੀ ਛੱਡੋ, kabaddi ਸਾਡੀ ਮਾਂ ਖੇਡ ਕਿਵੇਂ ਹੋ ਗਈ? ਸਾਡੀਆਂ ਮਾਵਾਂ kabaddi ਖੇਡਦੀਆਂ ਰਹੀਆਂ।
ਹੂੰ।
ਮਾਂ ਬੋਲੀ ਤਾਂ ਮੰਨਦੇ ਆ, ਮਾਂ ਬੋਲੀ ਹੁੰਦੀ ਹੈ ਬਿੱਟੂ ਸਿਆਂ, ਕਿਉਂਕਿ ਮਾਂ ਬੋਲੀ ਅਸੀਂ ਜਦੋਂ ਬੱਚਾ ਮਾਂ ਦੇ ਢਿੱਡ 'ਚ ਹੁੰਦਾ, ਪੇਟ 'ਚ ਹੁੰਦਾ, ਉਦੋਂ ਸਿੱਖਦਾ।
ਹੂੰ। ਮਾਂ ਬੋਲਦੀ ਆ।
ਜੋ ਆਲਾ ਦਾਲਾ ਨਾ ਆਪਾਂ ਕਹਿੰਦੇ ਵੀ ਬੱਚਾ ਹੋਣ ਵਾਲਾ ਚੰਗਾ ਬੰਦਾ ਇਹਦੇ ਮੱਥੇ ਲੱਗੇ, ਉਹਦਾ ਕੀ ਕਾਰਨ ਹੈ?
ਹੂੰ।
ਚੰਗੀਆਂ ਫੋਟੋਆਂ ਤਸਵੀਰਾਂ ਲਾਉਂਦੇ ਆ ਆਪਾਂ ਕਮਰਿਆਂ 'ਚ ਵੀ ਚੰਗੀਆਂ ਤਸਵੀਰਾਂ ਇਹਦੀਆਂ ਬੁੜੀ ਦੇ ਮੱਥੇ ਲੱਗਣ, ਇਹਦਾ ਬੱਚਾ ਹੋਣ ਵਾਲਾ।
ਉਹਦਾ ਅਸਰ ਜਾਂਦਾ ਹੋਵੇ। ਹੂੰ।
ਉਹ ਬੱਚਾ ਅੰਦਰ ਅਸਰ ਗ੍ਰਹਿਣ ਕਰ ਰਿਹਾ ਹੁੰਦਾ, ਬਾਹਰਲੀ ਜੋ ਆਵਾਜ਼ਾਂ ਆ ਰਹੀਆਂ ਹੁੰਦੀਆਂ, ਜੋ ਸਾਰਾ ਕੁਝ ਮਹਿਸੂਸ ਕਰ ਰਿਹਾ ਹੁੰਦਾ ਬੱਚਾ ਅੰਦਰ।
ਹੂੰ।
ਜਦੋਂ ਬੱਚਾ ਪੈਦਾ ਹੁੰਦਾ, ਪੈਦਾ ਹੋਣ ਤੋਂ ਬਾਅਦ ਪਹਿਲਾ ਸ਼ਬਦ ਜਿਹੜਾ ਬੰਦਾ ਆਪਣੀ ਮਾਂ ਬੋਲਦਾ ਤੇ ਆਪਣੀ ਮਾਂ ਦੀ ਬੋਲੀ 'ਚ ਬੋਲਦਾ, ਇਸ ਕਰਕੇ ਮਾਂ ਬੋਲੀ ਕਿਹਾ ਜਾਂਦਾ।
ਹੂੰ।
ਮਾਂ kabaddi ਤੁਹਾਡੇ ਬਾਪ ਦੀ ਖੇਡ ਹੋ ਸਕਦੀ ਹੈ, ਸਾਡੀ ਮਹਿਬੂਬ ਖੇਡ ਹੋ ਸਕਦੀ ਹੈ।
ਹੂੰ।
ਮਾਂ ਖੇਡ ਮਾਂ ਖੇਡ ਕਰੀ ਜਾਂਦੇ ਨੂੰ ਪਤਾ ਨਹੀਂ ਮਾਂ ਖੇਡ ਕਿਵੇਂ ਹੋ ਗਈ। ਤੁਸੀਂ ਕਹਿੰਦੇ kabaddi ਨੇ ਸਾਨੂੰ ਬੜਾ ਕੁਝ ਦਿੱਤਾ, ਅਸੀਂ kabaddi ਤੋਂ ਘਰ ਪਾ ਲਏ, ਅਸੀਂ kabaddi ਤੋਂ ਕਾਮਯਾਬ ਹੋ ਗਏ, ਅਸੀਂ ਟੂਰ ਲਾਏ, ਅਸੀਂ ਪੈਸੇ ਕਮਾ ਲਏ, ਅਸੀਂ ਕਾਮਯਾਬ ਹੋ ਗਏ, ਨੌਕਰੀਆਂ ਲੈ ਲਈਆਂ।
ਹੂੰ। ਹੂੰ।
ਤੁਸੀਂ ਅੱਜ kabaddi ਨੂੰ ਬਚਾਉਣ ਲਈ ਝੂਠ ਕਿਉਂ ਬੋਲ ਰਹੇ ਹੋ? ਤੁਸੀਂ ਅੱਜ kabaddi ਨੂੰ ਬਰਬਾਦ ਕਰਨ ਲਈ ਤੁਹਾਡਾ ਬਹੁਤ ਵੱਡਾ ਯੋਗਦਾਨ ਆ।
ਹੂੰ।
ਜਿੰਨੇ ਬੰਦੇ ਬੋਲੇ ਆ ਵੀ ਇਹ ਆਏ ਆ ਜੀ, ਇਹ ਫਲਾਨਾ, ਇਹ ਢਿਮਕਾ ਜੀ, ਸੋਨੂੰ ਇੱਕ ਪਾਸੇ kabaddi ਨੂੰ ਤੁਸੀਂ ਕਹਿੰਦੇ ਸਾਨੂੰ ਇੰਨਾ ਕੁ ਦਿੱਤਾ, ਦੂਜੇ ਪਾਸੇ ਆਪਾਂ ਉਹਨੂੰ ਬਚਾਉਣ ਲਈ ਉਪਰਾਲਾ ਕਰ ਰਹੇ ਹੋ ਕਿ ਤੁਸੀਂ ਝੂਠ ਬੋਲ ਕੇ ਆਉਣ ਵਾਲੀਆਂ ਨਸਲਾਂ ਨੂੰ ਮਾਰ ਰਹੇ ਹੋ।
ਜੀ।
ਇਹਨਾਂ ਨੂੰ ਪੁੱਛਿਆ ਜਾਵੇ ਜਿਹੜੀਆਂ ਗੱਲਾਂ ਇਹ ਕਰਦੇ ਨੇ ਅੱਜ ਆ ਮੰਗੀ ਬੋਲਿਆ, ਗੁਰਪ੍ਰੀਤ ਜੰਗੀਆਂ ਵਾਲਾ ਬੋਲਿਆ।
ਜੀ।
ਗੁਰਪ੍ਰੀਤ ਜੰਗੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਭਰਾ ਮੇਰਿਆ, ਦੌਲੀ ਲੱਕੜਾ ਤੇਰੇ ਨਾਲ ਖੇਡਿਆ, ਕਿਉਂ ਮਰਿਆ ਦੱਸ?
ਉਹਦਾ ਵੀ ਇਹੀ ਕਾਰਨ?
ਹਾਂ, ਜੀਤ ਕੋਟਲੀ ਵਾਲਾ ਘੋੜੇ ਦੇ 2 ml ਲੱਗਦਾ ਟਰਮਨ, 10-10 ml ਲਾ ਜਾਂਦਾ ਸੀਗਾ।
ਅੱਛਾ।
ਕਿਡਨੀਆਂ ਖਤਮ ਹੋ ਗਈਆਂ, ਮਰ ਗਿਆ।
ਤੁਹਾਨੂੰ ਕਿਹਨੇ ਦੱਸਿਆ?
ਹੱਦ ਹੋ ਗਈ ਯਾਰ, ਹੁਣ ਦੱਸਣ ਵਾਲੀ ਗੱਲ। ਮੈਂ ਤੈਨੂੰ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਨਾ, ਬਿਨਾਂ ਤੱਥਾਂ ਤੋਂ ਨਹੀਂ ਕਰ ਰਿਹਾ। ਹੁਣ ਤੁਸੀਂ ਕਿਹਾ ਕਿਹਨੇ ਦੱਸਿਆ, ਮੈਂ ਹੁਣ ਗੱਲ ਮੇਰੇ ਤੇ ਆ ਗਈ ਤਾਂ ਮੈਂ ਦੱਸਤੀ ਵੀ ਮੈਂ ਗਵਾਹ ਬਿੱਟੂ ਵਾਲੀ ਗੱਲ ਦਾ। ਜੇ ਅਸੀਂ ਸਮਾਂ ਰਹਿੰਦੇ, ਮੇਰੀ ਗੱਲ ਸੁਣ ਆਪਣਾ ਚੱਕਾਂ ਵਾਲਿਆ ਜੇ ਕਦੇ ਜਦੋਂ ਸਭ ਤੋਂ ਪਹਿਲਾਂ ਅੰਬੀ ਮਰਿਆ ਸੀ ਨਾ ਗਰਾਊਂਡ 'ਚ ਅਟੈਕ ਹੋ ਕੇ, ਉਦੋਂ ਕਦੇ ਅਸੀਂ ਰੌਲਾ ਪਾਇਆ ਹੁੰਦਾ ਵੀ ਦੇਖੋ ਇਹ ਚੀਜ਼ ਰੋਕ ਦਿਓ, ਇਹ ਸਾਡੇ ਮੁੰਡੇ ਮਰਨਗੇ।
ਜੀ,
ਉਦੋਂ ਬਾਅਦ ਲੱਡੂ ਮਰਿਆ ਸੰਧਵੇਂ ਵਾਲਾ, ਬੜਾ ਐਡੀ ਮਾਰਦਾ ਸੀ, 6 ਫੁੱਟ ਦੀ ਛਾਲ ਖੜਾ ਥੱਲੇ ਉਹ ਮਰਿਆ, ਕਿੱਡਾ ਸੋਹਣਾ ਨੌਜਵਾਨ ਸੀ।
ਜੀ,
ਫਿਰ ਉਸ ਤੋਂ ਬਾਅਦ ਮਰਦੇ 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 ਬਿੱਟੂ ਵਰਗੇ, ਸੁਖਮਨ ਵਰਗੇ, ਜੱਸ ਵਰਗੇ, ਗਗਨ ਵਰਗੇ, ਕਿੰਨੇ ਖਿਡਾਰੀ ਮਰਦੇ ਤੁਰੇ ਗਏ। ਜੇ ਪਹਿਲੇ ਦਿਨ ਅਸੀਂ ਕਦੇ ਇਹ ਗੱਲ ਤੋਂ ਪਰਦਾ ਚੱਕਿਆ ਹੁੰਦਾ ਨਾ ਵੀ ਬਈ ਇਹਦੀ ਮੌਤ, ਐਡਾ 6 ਫੁੱਟ ਦਾ ਨੌਜਵਾਨ ਅੰਬੀ ਹਠੂਰ ਲੱਡੂ ਵਰਗੇ ਗਰਾਊਂਡ 'ਚ ਮਰ ਗਏ, ਕਿਉਂ ਮਰ ਗਏ? ਚੁੱਪ ਕਰਕੇ ਲੋਕ ਬਾ ਨਹੀਂ ਨਹੀਂ ਜੀ ਬਹੁਤ ਵੱਡੇ ਖਿਡਾਰੀ ਮਰ ਗਏ ਜੀ, ਇਹਨਾਂ ਨੂੰ ਪੂਜਣਾ ਸ਼ੁਰੂ ਕਰ ਦਿਓ। ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਇਹ ਸਾਡੀ ਪੰਜਾਬੀਆਂ ਦੀ ਮਾਨਸਿਕਤਾ ਬਣ ਗਈ ਆ, ਇਸ ਕਰਕੇ ਅਸੀਂ ਇਹ ਨੁਕਸਾਨ ਕਰਾ ਰਹੇ ਹਾਂ। ਹੋਰ ਵੀ ਹੋਣਗੇ ਜਵਾਕ ਜਿਹੜੇ ਸ਼ੁਰੂ ਕਰਦੇ ਆ ਨਾ kabaddi ਖੇਡਣਾ, 40 40 50 50 ਕਿਲੋ ਪਹਿਲਾਂ ਟੀਕਿਆਂ ਤੋਂ ਆਉਂਦੇ ਆ, ਮੁੜ ਕੇ kabaddi ਖੇਡਣਾ ਵੀ ਛੱਡ ਦਿੰਦੇ, ਚਿੱਟੇ ਤੇ ਆ ਜਾਂਦੇ ਆ।
ਸ਼ੁਰੂਆਤ ਉੱਥੋਂ ਹੁੰਦੀ ਹੈ।
ਹਾਂ, ਇਹ ਗੱਲ ਸੱਚ ਬੋਲਣ ਨੂੰ ਕੋਈ ਤਿਆਰ ਨਹੀਂ ਹੈਗਾ, ਕਿਉਂਕਿ ਅੱਜ ਇਹਨਾਂ ਨੂੰ ਸਿਰਫ ਇਹ ਦੇਖਦਾ ਵੀ ਪੈਸਾ ਬਣ ਰਿਹਾ, ਸਾਡੀ ਜ਼ਿੰਦਗੀ ਸੈੱਟ ਹੋ ਰਹੀ ਹੈ। ਇਕੱਲਾ ਪੈਸਾ ਕੀ ਕਰੂਗਾ, ਤੁਹਾਡੀਆਂ ਜ਼ਿੰਦਗੀਆਂ ਤਬਾਹ ਵੀ ਹੋ ਰਹੀਆਂ ਨੇ। ਕੀ ਕਿਹੜੀਆਂ ਕਿਹੜੀਆਂ ਮੈਂ ਗੱਲਾਂ ਬੋਲਾਂ, ਜੇ ਮੈਂ ਉਹ ਬੋਲਤੀਆਂ, ਮੇਰੇ ਕੋਲ ਬੜਾ ਕੁਛ ਪਿਆ, ਬੜੇ ਸਬੂਤ ਪਏ ਆ, ਤਾਂ ਬੜਾ ਖਲਾਰਾ ਚੱਕਾਂ ਵਾਲਿਆ ਪੈ ਜਾਣਾ। ਤਾਂ ਮੈਂ ਚਾਹੁੰਦਾ ਨਹੀਂ, ਤੁਸੀਂ ਸਹੀ ਦਿਸ਼ਾ ਵਾਲੇ ਪਾਸੇ ਆ ਜਾਓ, ਇਹਨੂੰ ਸੁਧਾਰਨ ਵਾਲੇ ਪਾਸੇ ਆ ਜਾਓ, ਨਾ ਕਿ ਤੁਸੀਂ ਆਹ ਜਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਏ ਆ ਜੀ, ਆਏ ਆ ਜੀ, ਫਲਾਨਾ ਜੀ, ਢਿਮਕਾ। ਹੁਣ ਮੰਗੀ ਉਹ ਕਿੱਥੇ ਹਲ ਉਕੜੂ, ਕਿੱਥੇ ਬੁੜੀ ਦਾ ਹੰਗਾਮਾ।
ਹੂੰ
ਮੈਂ ਗੱਲ kabaddi ਦੀ ਕਰੀ ਜਾਂਦਾ, ਤੂੰ ਚੱਕ ਕੇ ਲੈ ਗਿਆ ਉੱਥੇ ਅੰਦੋਲਨ ਤੇ। ਦੂਜੇ ਪਾਸੇ ਇੱਕ ਪਾਸੇ ਤਾਂ ਕਹੀ ਜਾਂਦਾ ਕਿ ਇਹਨੂੰ ਕੋਈ ਬੁਲਾਉਂਦਾ, ਇਹਨੂੰ ਚੱਠੇ ਵਰਗੇ ਬੁਲਾਉਂਦੇ, ਇਹਨੂੰ ਸੱਭਾ ਥਿਆੜਾ ਬੁਲਾਉਂਦਾ, ਇਹਨੂੰ ਸੁੱਖਾ ਮਾਨ ਬੁਲਾਉਂਦਾ। ਇੱਕ ਪਾਸੇ ਤੂੰ ਇਹ ਗੱਲ ਕਹੀ ਜਾਂਦਾ, ਇੱਕ ਪਾਸੇ ਤੂੰ ਕਹੀ ਜਾਂਦਾ ਮੇਰਾ ਪੁਰਾਣਾ ਰੌਲਾ ਇਹਦੇ ਨਾਲ, ਇਹ ਤਾਂ ਬੋਲਦਾ।
ਹੂੰ ਹੂੰ
ਇਹ ਗੱਲ ਤਾਂ ਖੜ ਜਾ।
ਹੈਗਾ ਕੁਛ ਲੱਖੇ ਬਾਈ, ਕਿਸਾਨ ਧਰਨੇ 'ਚ ਤੁਸੀਂ ਸੰਦੀਪ ਨੰਗਲ ਅੰਬੀਆਂ ਜਾਂ ਮੰਗੀ ਦੇ ਨਾਲ ਕੋਈ ਤੁਹਾਡਾ ਵਿਰੋਧ ਸੀਗਾ?
ਨਹੀਂ, ਸੁਣੋ ਗੱਲ ਹੁਣ, ਇਹ ਚਲੋ ਆਪਾਂ।